ਡਾਕਟਰ ਸਾਹਿਬ, ਤੁਸੀਂ ਸੰਯੁਕਤ ਦਲਿਤ ਮੋਰਚਾ ਤੋਂ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਰਾਹੀਂ ਮੈਂ ਪਹਿਲਾਂ ਸਮੁੱਚੇ ਜੋ ਸਰੋਤੇ ਨੇ, ਜੋ ਦਰਸ਼ਕ ਨੇ, ਉਹਨਾਂ ਨੂੰ ਫਤਿਹ ਦੀ ਸਾਂਝ ਪਾਈ ਹੈ। ਤੇ ਅੱਜ ਸਾਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਅਟਾਰੀ ਰੋਡ ਤੇ ਜੋ ਬਣਿਆ ਹੋਇਆ ਇੱਥੇ ਟੋਲ ਪਲਾਜ਼ਾ ਬਣਿਆ ਤੇ ਜਿਸ ਨੂੰ ਬਣਿਆ ਹੋਇਆ ਤਕਰੀਬਨ 20 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਲੱਗਿਆ ਨੂੰ। ਪਹਿਲੀ ਤੇ ਗੱਲ ਅਸੀਂ ਇਹ ਕਹਿੰਦੇ ਆ ਕਿ ਵੇਖੋ, ਸੰਯੁਕਤ ਦਲਿਤ ਮੋਰਚੇ ਦੇ ਕੋਰ ਕਮੇਟੀ ਦੇ ਮੈਂਬਰ ਹੋਣ ਦੇ ਵਜੋਂ ਅਤੇ ਹਾਸ਼ੀਆ ਲੋਕ ਦਲ ਦੇ ਚੀਫ ਆਰਗੇਨਾਈਜ਼ਰ ਹੋਣ ਦੇ ਵਜੋਂ ਮੈਨੂੰ ਜਿਹੜੀ ਇਹ ਸਮਝ ਲੱਗਦੀ ਜਾਂ ਸਾਡੀਆਂ ਜਥੇਬੰਦੀਆਂ ਇਹ ਸਮਝਦੀਆਂ ਨੇ ਕਿ ਜਿੰਨੇ ਟੋਲ ਪਲਾਜ਼ੇ ਪੰਜਾਬ ਸਰਕਾਰ ਦੀ ਇੱਥੇ ਲਾਏ ਨੇ, ਸੜਕਾਂ ਦੇ ਉੱਤੇ ਲਾਏ ਨੇ, ਉਹ ਬਿਲਕੁਲ ਗਲਤ ਨੇ। ਜਿਉਂ ਹੀ ਕੋਈ ਵੀ ਵਿਅਕਤੀ, ਕੋਈ ਗੱਡੀ, ਕੋਈ ਦੋ ਪਹੀਆ ਵਾਹਨ, ਕੋਈ ਚਾਰ ਪਹੀਆ ਵਾਹਨ, ਜਿਉਂ ਹੀ ਆਪਣੀ ਲੈ ਕੇ ਨਿਕਲਦਾ, ਉਹ ਤੋਂ ਪਹਿਲਾਂ ਰੋਡ ਟੈਕਸ ਕੱਟਿਆ ਜਾਂਦਾ ਲੱਖਾਂ ਦੀ ਰੁਪਈਆਂ ਦੇ ਵਿੱਚ। ਤੇ ਜਦੋਂ ਲੱਖਾਂ ਰੁਪਈਆਂ ਦਾ ਰੋਡ ਟੈਕਸ ਦਿੱਤਾ ਜਾਂਦਾ ਤੇ ਫਿਰ ਇਹ ਦੂਹਰੀ ਮਾਰ ਕਿਉਂ? ਇਸ ਲਈ ਅਸੀਂ ਪਹਿਲੀ ਗੱਲ ਤੇ ਇਹ ਸਮਝਦੇ ਆ ਵੀ ਇਹ ਬਿਲਕੁਲ ਗਲਤ ਆ, ਇਹ ਹੋਣੇ ਨਹੀਂ ਚਾਹੀਦੇ। ਜੇ ਅਸੀਂ ਟੋਲ ਟੈਕਸ ਹੀ ਦੇਣੇ ਨੇ ਤਾਂ ਫਿਰ ਰੋਡ ਟੈਕਸ ਮਾਫ ਹੋਣਾ ਚਾਹੀਦਾ। ਫਿਰ ਪਹਿਲਾਂ ਰੋਡ ਟੈਕਸ, ਫਿਰ ਟੋਲ ਟੈਕਸ ਤੇ ਫਿਰ ਪੈਟਰੋਲ ਟੈਕਸ ਤੇ ਫਿਰ ਹਰ ਤਰ੍ਹਾਂ ਦਾ ਗੱਡੀਆਂ ਤੇ, ਮੋਟਰ ਗੱਡੀਆਂ ਤੇ ਹਰ ਤਰ੍ਹਾਂ ਦਾ ਟੈਕਸ ਹੀ ਟੈਕਸ। ਸੋ ਪਹਿਲੀ ਗੱਲ ਇਸ ਲਈ ਅਸੀਂ ਅੱਜ ਇਸ ਧਰਨੇ ਦੇ ਵਿੱਚ, ਰੋਸ ਧਰਨੇ ਦੇ ਵਿੱਚ ਆਏ ਆ, ਇਹਨਾਂ ਦਾ ਆਪਣੀ ਗੱਲ ਕਹਿਣ ਵਾਸਤੇ, ਆਪਣਾ ਸਮਰਥਨ ਦੇਣ ਵਾਸਤੇ ਵੀ ਅਸੀਂ ਤੁਹਾਡੇ ਨਾਲ ਖੜੇ ਆ। ਵੇਖੋ, ਸਾਨੂੰ ਅੱਜ ਇਹ ਲੱਗਿਆ ਕਿ ਪਿੰਡਾਂ ਦੇ ਵਿੱਚੋਂ ਤੁਸੀਂ ਅੱਜ 20 ਪਿੰਡਾਂ ਦੀ ਗੱਲ ਕੀਤੀ ਆ, ਮੈਂ ਕਹਿੰਦਾ ਵੀ ਤੁਸੀਂ 20 ਪਿੰਡਾਂ ਦੀ ਬਜਾਏ 12,500 ਦੇ ਕਰੀਬ ਆਪਣਾ ਪਿੰਡ ਆ, ਸ਼ਹਿਰ ਨੇ, ਉਹ ਸਾਰੇ ਲੋਕ ਜਿਹੜੇ ਵੀ ਕਿਸੇ ਗੱਡੀ, ਕਿਸੇ ਨਾ ਕਿਸੇ ਗੱਡੀ ਹਰ ਘਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈ ਰਿਹਾ। ਤਾਂ ਸਿਰਫ 20 ਪਿੰਡਾਂ ਦੀ ਨਹੀਂ ਗੱਲ, ਇਹ ਗੱਲ ਸਾਰੇ ਪੰਜਾਬ ਦੀ ਹੈ। ਜੋ ਇਹ ਗਲਤ ਹੋ ਰਿਹਾ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਸੋ ਜਿਹੜੀ ਗੱਲ ਅਗਲੀ 20 ਕਿਲੋਮੀਟਰ ਦਾ, ਹਾਂ, ਸੋਧ ਇਹਨਾਂ ਨੇ ਕੀਤੀ ਹੈ ਵੀ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਆਉਂਦੇ ਨੇ।
20 ਕਿਲੋਮੀਟਰ ਦਾ।
ਪਰ ਜਿਉਂ ਅਸੀਂ ਇੱਥੋਂ ਨਿਕਲਦੇ ਹਾਂ, ਹਰ 15, 20, 30 ਕਿਲੋਮੀਟਰ ਦੇ ਬਾਅਦ ਤੇ ਇੱਕ ਟੋਲ ਪਲਾਜ਼ਾ ਆ ਜਾਂਦਾ। ਤੇ ਸਾਨੂੰ ਤੇ ਇਹਨਾਂ ਪੂਰੀ ਤਰ੍ਹਾਂ ਪੰਜਾਬ ਦੀ ਜਿਹੜੀ ਧਰਤੀ ਹੈ ਉਹਨੂੰ ਖੋਦ ਕੇ ਇਹ ਸਾਰੀਆਂ ਬਣਾਈਆਂ ਹੋਈਆਂ ਸੜਕਾਂ ਨੇ ਤੇ ਪੰਜਾਬ ਦੇ ਲੋਕਾਂ ਤੇ ਜਿਹੜਾ ਇਹ ਟੈਕਸ ਜਿਹੜਾ ਲਾਇਆ ਜਾ ਰਿਹਾ, ਇਹ ਕਿੱਥੋਂ ਦੀ ਗੱਲ ਜਿਹੜੀ ਕਿੰਨੀ ਕੁ ਚੰਗੀ ਹੈ?
ਸੋ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਜੋ ਅੱਜ ਇਹਨਾਂ ਨੇ ਲਾਇਆ ਹੋਇਆ ਪਿਛਲੇ ਕਰੀਬ 17 ਤਰੀਕ ਤੋਂ ਦੱਸ ਰਹੇ ਨੇ ਜੀ।
17 ਤਰੀਕ ਤੋਂ ਲਗਾਤਾਰ ਚਾਰ ਤੋਂ ਫਿਰ ਟੋਕਨ ਲੱਗਾ ਪਹਿਲਾਂ।
17 ਤਰੀਕ ਤੋਂ 17 ਤਰੀਕ ਤੋਂ ਲਗਾਤਾਰ ਇਹ ਧਰਨਾ ਜਿਹੜਾ ਚੱਲ ਰਿਹਾ, ਅਸੀਂ ਬਿਲਕੁਲ ਇਹਨਾਂ ਦੇ ਨਾਲ ਆ, ਪਰ ਬੇਨਤੀ ਇਹਨਾਂ ਨੂੰ ਇਹ ਕਰਦੇ ਆ ਵੀ ਸਿਰਫ ਇਹ ਕਿਸਾਨਾਂ ਦੇ ਨਹੀਂ, ਜਿੰਨੇ ਸਰੋਤੇ ਆ, ਇਹ ਸਿਰਫ ਜਿਹੜੇ ਬੰਦੇ ਇੱਥੇ ਬੈਠੇ, ਇਹ ਸਿਰਫ ਉਹਨਾਂ ਵਾਸਤੇ ਨਹੀਂ ਆ, ਸਮੂਹ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਆਉਂਦੇ ਪਿੰਡ ਤੇ ਉਹਨਾਂ ਲੋਕਾਂ ਨੂੰ ਇਹਦੀ ਸਹੂਲਤ ਆ। ਤੇ ਜੇ ਲੋਕਾਂ ਨੂੰ ਸਹੂਲਤ ਆ ਤੇ ਫਿਰ ਇੱਥੇ ਜਿਹੜੀ ਬਹੁ ਗਿਣਤੀ ਹੋਣੀ ਚਾਹੀਦੀ ਸੀਗੀ। ਜੇ ਅੱਜ ਪੰਜ ਪਿੰਡ ਨੇ ਇੱਥੇ ਤੇ ਪੰਜ ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਵੀ ਕਹੇ 20-20 ਬੰਦੇ ਹੀ ਨਿਕਲ ਆਉਂਦੇ ਤੇ ਇੱਥੇ ਜਿਹੜੀ ਵੱਡੀ ਗਿਣਤੀ ਹੋ ਸਕਦੀ। ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਇਹ ਲੜਾਈ ਸਾਰਿਆਂ ਦੀ ਹੈ ਤੇ ਸਾਰਿਆਂ ਨੂੰ ਇਹਦੇ ਵਿੱਚ ਆਉਣਾ ਚਾਹੀਦਾ। ਸਿਰਫ ਜਿਹੜੇ ਕਿਸਾਨਾਂ ਨੂੰ ਨਹੀਂ ਆਉਣਾ ਚਾਹੀਦਾ, ਇਹਦੇ ਵਿੱਚ ਸਾਰੇ ਲੋਕਾਂ ਨੂੰ ਆਉਣਾ ਚਾਹੀਦਾ, ਭਾਵੇਂ ਉਹ ਮਜ਼ਦੂਰ ਨੇ ਤੇ ਭਾਵੇਂ ਉਹ ਮੁਲਾਜ਼ਮ ਨੇ, ਹਰ ਕਿਸੇ ਬੰਦੇ ਨੂੰ ਇਹਦਾ ਜਿਹੜਾ ਨੁਕਸਾਨ ਹੋ ਰਿਹਾ। ਸੋ ਸਾਰਿਆਂ ਨੂੰ ਇਹਦੇ 'ਚ ਆਉਣਾ ਚਾਹੀਦਾ। ਤੇ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੀ ਇਹਨਾਂ ਪਹਿਲਾਂ ਗੱਲ ਕਹੀ ਹੈ ਕਿ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੇ ਆਪਣੇ 2020 ਤੋਂ ਲਗਾਤਾਰ ਜੋ ਚੱਲ ਰਿਹਾ ਸੀ, ਇਹ ਤਾਂ ਬਹੁਤ ਛੋਟੀ ਵੀ ਇੰਨੀ ਕੁ ਗੱਲ ਹੈ। ਜੇ ਇੱਥੋਂ ਦੇ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਦੁੱਧ ਦੀਆਂ ਗੱਡੀਆਂ ਨੇ ਜਾਂ ਲੋਕਲ ਗੱਡੀਆਂ ਨੂੰ ਮਾਫ ਕਰ ਦਿੰਦੇ ਤੇ ਇਹਨਾਂ ਨੂੰ ਕੋਈ ਜਿਹੜਾ ਬਹੁਤ ਵੱਡਾ ਨੁਕਸਾਨ ਨਹੀਂ ਹੋਣ ਲੱਗਾ। ਇੰਟਰਨੈਸ਼ਨਲ ਰੋਡ ਹੈ, ਇੰਟਰਨੈਸ਼ਨਲ ਹਾਂ, ਇੰਟਰਨੈਸ਼ਨਲ ਰੋਡ ਹੋਣ ਕਰਕੇ, ਕਿਉਂਕਿ ਇੱਥੋਂ 10 ਕਿਲੋਮੀਟਰ ਲਾਹੌਰ ਆ ਤੇ ਇੱਥੇ ਜਿਹੜੀਆਂ ਬਾਹਰੋਂ ਗੱਡੀਆਂ ਆਉਂਦੀਆਂ ਨੇ, ਇਹਨਾਂ ਨੂੰ ਬਥੇਰੇ ਪੈਸੇ ਬਣਦੇ ਨੇ।
10 ਕਿਲੋਮੀਟਰ ਲਾਹੌਰ ਆ।
ਸੋ ਇਸ ਕਰਕੇ ਅਸੀਂ ਜਿਹੜੀ ਆ ਬਿਲਕੁਲ ਨਾਲ ਆ ਤੇ ਇਹ ਗੱਲ ਸਮੁੱਚੇ ਰੂਪ ਦੇ ਵਿੱਚ ਸਾਰੀਆਂ ਕਿਸਾਨ, ਮਜ਼ਦੂਰ, ਦਲਿਤ, ਮੁਲਾਜ਼ਮ ਜਥੇਬੰਦੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਰਾਹੀਂ ਵੀ ਭਾਈ ਹੁਣ ਸਮਾਂ ਆ ਜਦੋਂ ਕਿ ਪੰਜਾਬ ਕਹਿ ਲਓ ਵੀ ਪੰਜਾਬ ਦੇ ਸਿਰ ਤੇ ਇੰਨਾ ਕਰਜ਼ ਹੋ ਗਿਆ, ਇਹਨਾਂ ਪੋਲੀਟੀਕਲ ਪਾਰਟੀਆਂ ਨੇ ਕੁਝ ਨਹੀਂ ਕਰਨਾ। ਇਹ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ, ਲੋਕਾਂ ਨੂੰ, ਜਿਹੜੇ ਪੰਜਾਬ ਦੇ ਹਿੱਤੂ ਨੇ, ਉਹਨਾਂ ਨੂੰ ਇਕੱਠਿਆਂ ਹੋ ਕੇ ਸਿਰ ਜੋੜ ਕੇ ਬੈਠਣਾ ਪਊਗਾ ਵੀ ਇਹ ਜਿਹੜਾ ਲੱਖਾਂ ਮਿਲੀਅਨ ਦਾ ਜਿਹੜਾ ਕਰਜ਼ਾ ਹੈ ਪੰਜਾਬ ਦੇ ਸਿਰ ਤੇ, ਉਹ ਲਹਿਣਾ ਕਿਵੇਂ, ਕਿਉਂਕਿ ਇੱਕ ਜੰਮਦੇ ਬੱਚੇ ਦੇ ਉੱਤੇ ਲੱਖਾਂ ਰੁਪਈਆਂ ਦਾ ਜਿਹੜਾ ਇੱਥੇ ਬੋਝ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਕਿ ਤੁਸੀਂ ਸਾਡੀ ਜਿਹੜੀ ਗੱਲ ਲੋਕਾਂ ਤੱਕ ਜਿਹੜੀ ਪਹੁੰਚਾ ਰਹੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।